ਪਰ ਅਸੀਂ ਮੌਜ ਬੜੀ ਲੁੱਟੀ ਹੈ, ਅਸੀਂ ਮੌਜ ਬੜੀ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਜੜ ਸਾਡੀ ਸਤੌਜ ਵਾਲੇ ਮਾਨ ਨੇ ਹੀ ਪੁੱਟੀ ਹੈ। ਲੈ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਸਦਾ ਲਈ ਛੁੱਟੀ ਹੈ। ਬੋਲੇ ਸੋ ਨਿਹਾਲ, ਇਨਕਲਾਬ।
ਸਾਰੇ ਹੀ ਹਲਕਾ ਫਿਰੋਜ਼ਪੁਰ ਦੇ ਵਾਸੀ ਤੇ ਮਲੋਟ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਵੱਡਾ ਪਿਆਰ ਤੁਸੀਂ ਅੱਜ ਦਿੱਤਾ ਹੈ, ਆਪਾਂ ਨੂੰ ਕੋਈ ਆਪਣੀ ਜਿੱਤ ਯਕੀਨੀ ਹੈ। ਤੁਸੀਂ ਇਸੇ ਪਿਆਰ ਨਾਲ 10 ਦਿਨ ਹੋਰ ਮਿਹਨਤ ਕਰ ਲਓ। 1 ਜੂਨ ਨੂੰ ਆਪਾਂ ਬੂਥ ਸੰਭਾਲਨੇ ਆ, ਆਪਾਂ ਆਪਦੇ ਆਪਦੇ ਪਿੰਡ ਸੰਭਾਲਨੇ ਆ, ਆਪਾਂ ਆਪਦੇ ਆਪਦੇ ਪਿੰਡ ਸੰਭਾਲਨੇ ਆ ਤੇ ਮਾਨ ਸਾਹਿਬ ਦੇ ਜਿਹੜਾ ਕੀਤੇ ਹੋਏ ਕੰਮਾਂ ਤੇ ਪਹਿਰਾ ਦੇਣਾ ਹੈ। ਮਾਨ ਸਾਹਿਬ ਨੇ ਜਿਹੜੀ ਬਿਜਲੀ ਫ੍ਰੀ ਦਿੱਤੀ ਹੈ, ਮਾਨ ਸਾਹਿਬ ਨੇ ਜਿਹੜਾ ਸਕੂਲਾਂ ਦੀ ਹਾਲਤ ਸੁਧਾਰੀ ਹੈ, ਉਹਦੇ ਲਈ ਸਾਰੇ ਹੀ ਰਲ ਮਿਲ ਕੇ ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਮਾਨ ਸਾਹਿਬ ਦਾ ਸਾਥ ਦਈਏ ਤੇ 13 ਦੇ 13 ਕੈਂਡੀਡੇਟ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ। ਹੋਣ ਕੇ ਫਰਜ਼ ਨਿਭਾਉਣਾ ਏ।